ਸ਼ਾਇਦ ਆ ਵੀ ਟੁੱਟਿਆ ਹਨਾ।
ਇਹ ਇੱਥੇ ਤੱਕ ਹੀ ਹੈ, ਪੰਪ ਜੇ ਤਾਂ ਖਰਾਬ ਹੋ ਜਾਵੇ।
ਹਾਂ, ਇਹਨਾਂ ਵੀ
ਗਾਂ ਫਿਰ ਆਪਣੇ ਪਿੰਡ ਵਾਲਾ ਵੀ ਸਹੀ ਜਾਂਦਾ ਰਾਹ।
ਮਾਨ ਵਾਲਾ ਸਾਰੇ ਹੀ ਖਰਾਬ ਆ।
ਜਾ ਕੇ ਪਾਉਂਦੇ ਆ। ਨਹੀਂ ਆਈ ਤਾਂ ਆਈ ਮਗਰ।
ਕਹਿੰਦਾ ਜਦੋਂ ਆਪਾਂ ਤੜਕੇ ਗਏ ਹਨਾ, ਕਹਿੰਦੇ ਜਦੋਂ ਤੜਕੇ ਗੱਡੀ ਜਾਂਦੀ ਹੁੰਦੀ ਆ।
ਹੈ। ਤੜਕੇ ਨੂੰ ਫਿਰ ਤੁਰੇ ਨਹੀਂ ਆਣਾ, ਟਰਾਲੀ ਬਦਲਣੀ ਪਊ।
ਇਹ ਟਰਾਲੀ ਨਹੀਂ ਜਾਂਦਾ, ਇਹਦਾ ਲੈ ਜ਼ਿਆਦਾ ਫਾਇਦਾ ਵੀ ਕੋਈ ਨਹੀਂ,
ਇਹ ਨਹੀਂ ਜਾਂਦਾ। ਹਾਂ, ਮੈਂ ਨੁਕਸਾਨ ਕਰਾਏ ਦਾ ਕੀ ਫਾਇਦਾ?
ਕੋਈ ਥੋੜੀ ਵਾਟ ਤਾਂ ਹੈ ਨਹੀਂ ਸਾਲੀ ਹੈ।
ਹਾਂ।
ਹੁਣ ਹਾਂ ਤੂੰ
ਹੜ੍ਹ ਪੀੜਤ ਇਲਾਕੇ ਲਈ ਜੀ ਅਚਾਰ ਦਾ ਟਰਾਲਾ ਕੱਢ ਲੈ ਕੇ ਆਏ ਆ। ਹੁਣ ਰਾਤ ਹੋ ਗਈ ਅੱਜ, ਚੱਲੇ ਆ ਪਿੰਡ ਨੂੰ।
ਕੌਣ ਨੇ ਲੈਣਾ ਸੀ
ਕੱਲ ਨੂੰ ਚਾਲੇ ਪਾਉਣੇ ਆ ਉਧਰ ਹੜ੍ਹ ਪ੍ਰਭਾਵਿਤ ਇਲਾਕੇ ਕੰਨੀ।
ਨਵੇਂ ਟਾਇਰ ਪਵਾ ਲਿਆ ਲਿਆਉਂਗਾ।
ਹਾਂ ਹੋਰ ਪਤਾ ਤੇ ਪਵਾ ਕੇ ਲਿਆਉਂਗਾ।
ਸੜਕਾਂ ਖਰਾਬ ਆ ਪੂਰੀਆਂ।
ਆਦਾ ਤਾਂ ਨਵੀਂ ਨਹੀਂ ਭਰਾ ਹਨਾ।
ਨਵੇਂ ਦੇ ਪੰਜਾਹ ਪੈਸੇ ਹੋਣੇ ਯਾਰ। ਬੱਲੇ ਬੱਲੇ ਮਲੋਟਾ ਮਿਲ ਜਾਂਦਾ ਬਹੁਤ ਵਧੀਆ।
ਟਰਾਂਸਫਾਰਮ ਵਾਲੇ ਸੀਗੇ, ਕਿਹੜੇ ਸੀਗੇ ਉਹ?
ਹਾਂ, ਉਹੀ ਲੈ ਕੇ ਜਾਣਗੇ ਧਰ ਕੇ।
ਇਹ ਤਾਂ ਉਹ ਸੀਗੇ ਦੁੱਧ ਦੁੱਧ ਵਾਲੇ। ਉਰਦੂ ਸਮਝ ਨਹੀਂ ਆਉਂਦੀ ਬਈ ਯਾਰ, ਉਰਦੂ ਕੀ ਲਿਖਿਆ ਜੀ। ਪਾਣੀ ਤਾਂ ਉਤਰ ਚੁੱਕਿਆ, ਪਰ ਜਿਹੜੇ ਹਾਲਾਤ ਆ ਉਹ ਤਾਂ ਹਜੇ ਵੀ ਮਾੜੇ ਹੀ ਆ ਵੀ ਉੱਥੇ ਰਾਸ਼ਨ ਪਾਣੀ ਜਿਹੜਾ ਗਾਹਾਂ ਜਿਹੜੇ ਡੁੱਬੇ ਘਰ ਆ, ਉਹਨਾਂ 'ਚ ਘੱਟ ਪਹੁੰਚ ਰਿਹਾ। ਤੇ ਹਾਂ, ਫਸਲ ਤਾਂ ਚੁੱਕੀ ਆ ਉੱਥੋਂ ਦੀ। ਠੀਕ ਹੈ ਜੀ, ਠੀਕ ਹੈ। ਪੰਜਾਬ, ਅੱਛਾ, ਤੁਸੀਂ ਪੰਜਾਬ ਤੋਂ ਹੋ ਬਾਈ? ਠੀਕ ਹੈ ਜੀ। ਲਹਿੰਦੇ ਤੋਂ ਕਿ ਚੜ੍ਹਦੇ ਤੋਂ?
ਪਾਕਿਸਤਾਨ ਵਾਲੇ ਵੀ ਹੋਣਗੇ ਹਨਾ, ਉਹਨਾਂ ਦਾ ਪੰਪ ਹੀ ਦੇ ਦੇ।
ਫਤਿਹਗੜ੍ਹ ਸਾਹਿਬ ਤੋਂ, ਠੀਕ ਹੈ ਜੀ। ਹਰਜੋਤ ਸਿੰਘ ਚੌਧਰੀ, ਹੈਲੋ। ਠੀਕ ਹੈ, ਠੀਕ ਹੈ ਜੀ। ਅਚਾਰ ਦੀ ਸੇਵਾ ਲੈ ਕੇ ਆਏ ਜੀ ਆ ਪਿੰਡ ਬੰਗੀ ਰੁੱਘੂ ਵੱਲੋਂ ਇਕੱਠਾ ਕਰਕੇ। ਚੋਬਰ ਰਾਤ ਨੂੰ ਵੀ ਲੱਗੇ ਰਹਿੰਦੇ ਆ ਕਹਿੰਦੇ। ਇੱਕ ਅਸੀਂ ਬਠਿੰਡੇ ਤੋਂ ਜੀ। ਦੋ ਟਰਾਲੇ ਅਚਾਰ ਦੇ ਇਕੱਠੇ ਕਰ ਲਏ ਜੀ, ਕੱਲ ਨੂੰ ਲੈ ਕੇ ਚੱਲਾਂਗੇ। ਕਿਹੜੇ ਪਾਸੇ ਲੈ ਕੇ ਜਾਓਗੇ ਤੁਸੀਂ? ਧੰਨਵਾਦ ਜੀ, ਧੰਨਵਾਦ। ਓਕੇ ਜੀ। ਅਸੀਂ ਇੱਧਰ ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਵਿਚਾਲੇ ਜੀ ਪੈਂਦਾ ਪਿੰਡ ਵਡਾਲਾ, ਉੱਧਰ ਚੱਲਾਂਗੇ।
ਅਰੇ ਜਾਣੇ ਬੜੇ ਘੱਟ ਲੱਗਣਗੇ ਹਨਾ ਓਏ। ਹੁਣ ਤਾਂ ਕੁਝ ਵੀ ਨਹੀਂ ਪੈਂਦੇ।
ਨਹੀਂ, ਅੰਦਰ ਬਾਹਰ ਕੇ ਪੈ ਜਾਣਗੇ
ਹਾਂਜੀ ਹਾਂਜੀ ਉਧਰੋਂ ਪਾਣੀ ਘਟਿਆ ਜੀ, ਤਾਂ ਕਰਕੇ ਅੱਗੇ ਜਾਣ ਦਾ ਵੀ ਅਸੀਂ ਸੋਚਿਆ ਸੀ। ਅੱਗੇ ਜਾ ਕੇ ਜਿਹੜੇ ਘਰਾਂ 'ਚ ਹਜੇ ਤੱਕ ਅਚਾਰ ਵਗੈਰਾ ਨਹੀਂ ਪਹੁੰਚਿਆ, ਕਿਉਂਕਿ ਰਾਸ਼ਨ ਤਾਂ ਬਹੁਤ ਪਹੁੰਚ ਚੁੱਕਿਆ ਉੱਥੇ,
ਕਰਦਾ ਮੁੱਲਾ।
ਚਲ
ਫਿਰ ਡੰਗਰ ਪਸ਼ੂ ਦਾ ਔਖਾ ਹੋ ਜਾਂਦਾ, ਕਿਉਂਕਿ ਤੂੜੀਆਂ ਤਾੜੀਆਂ ਸਾਰੀਆਂ ਗਿੱਲੀਆਂ ਹੋ ਗਈਆਂ।
ਉਹ ਆ ਗਿਆ
ਠੀਕ ਹੈ ਜੀ, ਤੁਸੀਂ ਯੂਪੀ ਤੋਂ ਆਉਣਾ, ਠੀਕ ਹੈ, ਧੰਨਵਾਦ ਬਾਈ ਜੀ ਤੁਹਾਡਾ ਵੀ ਯੂਪੀ ਵਾਲਿਆਂ ਦਾ, ਜਿਹੜੇ ਤੁਸੀਂ ਪੰਜਾਬ ਨਾਲ ਖੜੇ ਹੋ। ਤੇ
ਕਰਕੇ ਬੋਲਣਾ।
ਧੰਨਵਾਦ ਜੀ, ਧੰਨਵਾਦ। ਹਾਂਜੀ, ਰੱਬ ਕਰੂਗਾ ਚੜ੍ਹਦੀ ਕਲਾ ਜੀ। ਐਤਕੀ
ਮੈਂ ਹੀ ਕਰੂੰਗਾ ਓਏ।
ਐਤਕੀ ਸਾਰੇ ਸਟੇਟ ਪੰਜਾਬ ਨਾਲ ਖੜੇ ਆ, ਬਹੁਤ ਬਹੁਤ ਧੰਨਵਾਦ ਆ ਸਾਰੇ ਸਟੇਟਾਂ ਦਾ। ਯੂਪੀ, ਰਾਜਸਥਾਨ, ਬਿਹਾਰ, ਇੱਧਰੋਂ ਗੱਡੀਆਂ ਆ ਰਹੀਆਂ ਬਹੁਤ, ਇੱਧਰੋਂ ਮੱਧ ਪ੍ਰਦੇਸ਼ ਚੋਂ ਆ ਰਹੀਆਂ, ਜੰਮੂ ਕਸ਼ਮੀਰ ਚੋਂ ਆ ਰਹੀਆਂ। ਅਸੀਂ ਬਠਿੰਡੇ ਤੋਂ ਜੀ, ਬਠਿੰਡੇ ਤੋਂ। ਅਸੀਂ ਪਹਿਲਾਂ ਤਾਂ ਨਹੀਂ ਗਏ ਜੀ, ਪਹਿਲਾਂ ਕਹਿੰਦੇ ਬਹੁਤ ਹੋ ਗਏ ਰਾਸ਼ਨ, ਹੁਣ ਘਟਿਆ ਥੋੜ੍ਹਾ ਜਿਹਾ, ਹੁਣ ਪਾਣੀ ਵੀ ਘਟ ਗਿਆ, ਗਾਹਾਂ ਪਹੁੰਚ ਕਰਾਂਗੇ।
ਮੈਂ ਨਾ ਪਹਿਲਾਂ
ਕੱਲ੍ਹ ਨੂੰ ਜਾ ਕੇ ਰਾਤ ਰਹਾਂਗੇ, ਪਰਸੋਂ ਰੇਕੀ ਰੂਕੀ ਕਰਕੇ ਵੀ ਕਿਹੜੇ ਇਲਾਕੇ 'ਚ ਅਚਾਰ ਦੀ ਜ਼ਰੂਰਤ ਹੈ, ਉੱਧਰ ਦੇ ਕੇ ਆਵਾਂਗੇ।
ਬਣਾ ਕੇ
ਚਾਹੇ ਇੱਕ ਦਿਨ ਵੱਧ ਲੱਗ ਜੇ, ਵੀ ਜਿਹਨੂੰ ਲੋੜ ਆ ਉਹ ਲੋੜਵੰਦ ਰਹੇ ਨਾ, ਇਹੀ ਕੋਸ਼ਿਸ਼ ਕਰਾਂਗੇ ਜੀ।
ਉਹਦਾ ਮੁੰਡਾ ਹੋ ਜਾਂਦਾ ਹੀ ਆਉਂਦਾ ਹੁੰਦਾ ਮੈਂ ਕਰਦਾ
ਧੰਨਵਾਦ ਬਾਈ ਚੀਮਾ ਜੀ, ਧੰਨਵਾਦ। ਹੜ੍ਹਾਂ ਦੀ ਮਾਰ ਤਾਂ ਬੇਸ਼ੱਕ ਪਈ ਹੈ ਪੰਜਾਬ ਤੇ, ਪਰ ਪੰਜਾਬ ਨੂੰ ਪਤਾ ਲੱਗ ਗਿਆ ਕੌਣ ਕੌਣ ਨਾਲ ਖੜਦਾ। ਬਹੁਤ ਵੱਡੀ ਤਾਕਤ ਹੈ ਵੀ ਪੰਜਾਬ ਜਮਾਂ ਦਬ ਕੇ ਵੀ ਉੱਠ ਸਕਦਾ, ਇਹ ਦਿਖਾ ਤਾ ਪੰਜਾਬ। ਹਾਂਜੀ, ਸ਼ਬਦ ਲਾ ਕੇ ਚੱਲਾਂਗੇ ਜੀ। ਇਹ ਤਾਂ ਕਾਪੀਰਾਈਟ ਆ ਜਾਂਦਾ, ਤਾਂ ਕਰਕੇ ਮਿਊਜ਼ਿਕ ਬੰਦ ਕੀਤਾ ਹੋਇਆ।
ਇਹ ਆਉਂਦਾ ਪਾਣੀ ਟਾਇਰ ਮੈਂ ਕੱਟੇ ਹੋਏ ਨੇ ਤਾਂ ਹੋ ਜਾਂਦਾ।
ਧੰਨਵਾਦ ਜੀ ਲਾਈਕ ਕਰਨ ਲਈ, ਧੰਨਵਾਦ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਭਰਾ ਫੇਸਬੁੱਕ ਤੋਂ ਆਉਂਦੇ, ਫੇਸਬੁੱਕ ਤੇ ਫੋਲੋ ਕਰ ਲਿਓ। ਤੁਹਾਡੇ ਨਾਲ ਜੁੜੇ ਰਹਾਂਗੇ, ਅਪਡੇਟ ਦਿੰਦੇ ਰਹਾਂਗੇ। ਪੰਜ ਕਿਲੋਮੀਟਰ ਰਹਿ ਗਿਆ ਸਾਡਾ ਪਿੰਡ। ਧੰਨਵਾਦ ਜੀ ਲਾਈਕ ਕਰਨ ਲਈ, ਧੰਨਵਾਦ। ਇੱਧਰ ਵੀ ਚੋਬਰ ਬੈਠੇ ਆ, ਉਧਰ ਤਾਂ ਵੀ ਬੈਠੇ ਆ, ਦੀਂਦੇ ਨਹੀਂ। ਥੱਲੇ ਬਹਿ ਜਾ ਥੱਲੇ। ਬਿਲਕੁਲ ਜਕਾਰੇ ਛੱਡੀ ਜਾਂਦੇ, ਟਰੈਕਟਰ ਦੀ ਆਵਾਜ਼ ਕਰਕੇ ਸੁਣਾਈ ਦਿੰਦਾ। ਚੋਬਰ ਵਾਲੇ ਜਕਾਰੇ ਛੱਡ ਜਾਂਦੇ ਫਿਰ। ਅਸੀਂ ਤੜਕੇ ਸਵੇਰੇ ਚੱਲਾਂਗੇ, ਉਦੋਂ ਵੀ ਅਪਡੇਟ ਕਰਾਂਗੇ ਤੇ ਲਾਈਵ ਕਰਾਂਗੇ ਸਵੇਰੇ ਜਦੋਂ ਚਾਲੇ ਪਾਏ। ਧੰਨਵਾਦ ਜੀ, ਧੰਨਵਾਦ। ਹਰਜੀਤ ਸਿੰਘ ਚੀਮਾ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ। ਕਿਵੇਂ ਵਿਚਾਲੇ ਖੜਾ ਸੌਦਾ ਇਹ ਆਉਂਦਾ। ਧੰਨਵਾਦ ਜੀ ਜਿੰਨੇ ਵੀ ਦੋਸਤ ਹਮਾਰੇ ਜਿਹੜੇ ਬਾਹਰਲੇ ਸੂਬਿਆਂ ਤੋਂ ਜੁੜੇ ਆ, ਸੇਵਾ ਕਰ ਰਹੇ ਆ ਪੰਜਾਬ 'ਚ ਆ ਕੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜਿਵੇਂ ਯੂਪੀ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਬਿਹਾਰ, ਹਰਿਆਣਾ, ਰਾਜਸਥਾਨ, ਇੱਧਰੋਂ ਬਹੁਤ ਜ਼ਿਆਦਾ ਹੁਣ ਰਾਸ਼ਨ ਦੀਆਂ ਗੱਡੀਆਂ ਆ ਰਹੀਆਂ, ਬਹੁਤ ਜ਼ਿਆਦਾ ਸੇਵਾ ਲੈ ਕੇ ਪਹੁੰਚ ਰਹੇ ਆ ਲੋਕ। ਤੇ ਬਹੁਤ ਵਧੀਆ, ਕੋਈ ਇਸ ਟਾਈਮ ਧਰਮ ਨਹੀਂ ਦੇਖਿਆ ਜਾ ਰਿਹਾ, ਇੱਕ ਸੇਵਾ ਭਾਵਨਾ, ਇੱਕ ਇਨਸਾਨੀਅਤ ਉਹ ਦੇਖੀ ਜਾ ਰਹੀ ਹੈ। ਤੇ ਅਸੀਂ ਸਾਰੇ ਹੀ ਅਦਰ ਸਟੇਟਾਂ ਦਾ ਧੰਨਵਾਦ ਕਰਦੇ ਹਾਂ ਕਿ ਪੰਜਾਬ ਦੇ ਨਾਲ ਖੜੇ ਹੋਏ ਮੋਢੇ ਨਾਲ ਮੋਢਾ ਲਾ ਕੇ। ਧੰਨਵਾਦ ਜੀ ਲਾਈਕ ਕਰਨ ਲਈ।
ਸਤਿ ਸ੍ਰੀ ਅਕਾਲ ਜੀ ਐਲ ਫਾਈਵ, thank you ਜੀ, ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜਿੰਨੇ ਦੋਸਤ ਲਾਈਕ ਕਰੀ ਜਾਂਦੇ ਆ। ਤਾਰਾਂ ਚੁੱਕ ਲੋ ਤਾਂ ਤਾਰਾਂ। ਚੱਲ ਚੱਲ, ਹੱਥ ਨਾ ਖੜਾ ਕਰਿਆ ਕਰੋ। ਧੰਨਵਾਦ ਜੀ, ਲਾਈਕ ਕਰਨ ਲਈ ਧੰਨਵਾਦ, ਸਾਡਾ ਹੌਸਲਾ ਵੱਧਦਾ ਹੈ, ਤਹਿ ਦਿਲ ਤੋਂ ਧੰਨਵਾਦ। ਤੇ ਇਹ ਟਰੈਕਟਰ ਪਿੰਡ ਬੰਗੀ ਰੁੱਘੂ, ਜ਼ਿਲ੍ਹਾ ਬਠਿੰਡਾ ਤੋਂ ਅਚਾਰ ਦੀ ਸੇਵਾ ਇਕੱਠੀ ਕਰਕੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਲੈ ਕੇ ਜਾਣੀ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ ਪਾਲਾ
ਆਈਂ ਲੈ ਚੱਲ, ਆਈਂ ਲੈ ਚੱਲ, ਹਾਂ ਸਕੂਲ ਕੋਲ ਦੀ ਕਰ ਲਾ।
ਹੈ। ਹੌਲੀ ਹੌਲੀ ਹੌਲੀ
ਆ ਤੂੰ ਦੇਖ ਲਾ ਬਾਈ ਰਾਜਵੀਰ ਆ ਜਾ, ਦੇਖੀ ਮੂਹਰੇ
ਹੌਲੀ ਹੌਲੀ ਹੌਲੀ।
ਏਦਾਂ ਨਾ ਬਾਹਲਾ ਕਰ। ਬੈਟਰੀ ਵੀ ਡਾਊਨ ਹੋ ਚੁੱਕੀ ਆ ਦੋਸਤੋ।